ਪੰਜਾਬ ਦਾ ਸਭ ਤੋਂ ਮਸ਼ਹੂਰ ਘੰਟਾ ਘਰ ਤੇ ਚੌੜਾ ਬਾਜ਼ਾਰ ਦੀ ਮਾਰਕੀਟ, ਹੋਲਸੇਲ ਮਾਰਕੀਟ, ਸਸਤੇ ਕੱਪੜਿਆਂ ਦੀ ਮਾਰਕੀਟ ਦੀ ਨਿਊ ਅਪਡੇਟ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ। ਸੋ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਚੌੜਾ ਬਾਜ਼ਾਰ, ਠੀਕ ਆ, ਜੋ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਚੌੜਾ ਬਾਜ਼ਾਰ ਹੈ ਤੇ ਇੱਥੇ ਤੁਹਾਨੂੰ ਹੋਲਸੇਲ ਰੇਟਾਂ ਤੇ ਕੱਪੜੇ, ਸੂਟ ਜੋ ਵੀ ਹੈ ਤੁਹਾਨੂੰ ਇੱਥੇ ਮਿਲ ਜਾਣਗੇ, ਠੀਕ ਹੈ ਜੀ।
ਢਾਈ ਸੌ ਸੇਲ ਲੱਗੀ, ਢਾਈ ਸੌ ਬੂਟਾਂ ਦੀ ਸੇਲ ਲੱਗੀ, ਢਾਈ ਸੌ।
ਤੁਹਾਨੂੰ ਲੇਡੀਜ਼ ਕੋਟੀਆਂ ਵੀ ਮਿਲ ਜਾਣਗੀਆਂ, ਠੀਕ ਆ। ਤੇ ਭਾਜੀ ਕਿੰਨੇ ਦੀ ਕੋਟੀ ਹੈ ਇਹ?
ਭਾਈ ਸਾਢੇ ਤਿੰਨ ਸੌ ਰੁਪਏ ਦੀ ਆ।
ਸਾਢੇ ਤਿੰਨ ਸੌ ਰੁਪਏ ਦੀ ਹੈ। ਤੇ ਪਾਕਿਸਤਾਨੀ ਸੂਟ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਠੀਕ ਹੈ ਜੀ। ਦੇਖ ਸਕਦੇ ਹੋ ਪੂਰਾ ਸਟਾਕ ਹੈ ਨਾ। ਤੇ ਵੀਡੀਓ ਨੂੰ ਅੱਗੇ ਵਧਾ ਕੇ ਨਾ ਦੇਖੋ ਤੇ ਵੀਡੀਓ ਅਖੀਰ ਤੱਕ ਬਣੇ ਰਹੋ। ਲਓ ਜੀ ਚੈੱਕ ਕਰੋ ਜੀ,
ਇਹ ਸੂਟ ਆਏਗਾ ਭਾਜੀ, ਇਹ ਦੁਪੱਟਾ ਆਏਗਾ ਪੂਰਾ ਫੁੱਲ ਸਾਈਜ਼ ਦਾ, ਦੋ ਸੌ ਪੰਜਾਹ ਰੁਪਏ ਦਾ।
ਦੋ ਸੌ ਪੰਜਾਹ ਰੁਪਏ ਦਾ।
ਹਾਂਜੀ ਭਾਜੀ, ਲੈਣ ਦੇਣ ਵਾਸਤੇ ਇਕੱਠਾ ਕੱਪੜਾ।
ਲਓ ਜੀ ਚੈੱਕ ਕਰੋ, ਇਹ ਸੂਟ ਤੁਹਾਨੂੰ ਮਿਲੇਗਾ ਦੋ ਸੌ ਪੰਜਾਹ ਰੁਪਏ ਦਾ, ਠੀਕ ਆ। ਚਾਹੇ ਆਹ ਰੰਗ ਲਓ, ਚਾਹੇ ਆਹ ਰੰਗ ਲਓ।
ਰੰਗ ਭਾਈ ਚਾਰ ਚਾਰ ਰੰਗ ਮਿਲਣਗੇ ਭਾਜੀ।
ਇਹ ਸਾਹਮਣੇ ਬਾਟਾ ਸ਼ੋਰੂਮ ਹੈ ਤੇ ਚੌੜਾ ਬਾਜ਼ਾਰ ਦੇ ਸਾਹਮਣੇ ਦੀ ਸਾਰੀ ਮਾਰਕੀਟ ਦਾ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਤੇ ਚਾਰ ਸੌ ਪੰਜਾਹ ਰੁਪਏ ਦਾ ਤੁਹਾਨੂੰ ਮਿਲ ਜਾਏਗਾ ਨਾ ਲੌਂਗ ਕੋਟ, ਇਹੋ ਜਿਹਾ ਲੌਂਗ ਕੋਟ ਮਿਲ ਜਾਏਗਾ। ਆਹ ਦੇਖੋ ਜੀ ਲੌਂਗ ਕੋਟ ਨਾ ਮਿਲ ਜਾਏਗਾ ਲੇਡੀਜ਼ ਭੈਣਾਂ ਵਾਸਤੇ ਨਾ, ਚਾਰ ਸੌ ਪੰਜਾਹ ਰੁਪਏ ਦਾ ਓਨਲੀ। ਚੈੱਕ ਕਰੋ ਜੀ। ਤੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਰੇਟ ਦੱਸਾਂਗੇ। ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਦੀ ਸਾਰੀ ਮਾਰਕੀਟ ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ ਤੇ ਬਹੁਤ ਹੀ ਸਸਤੇ ਰੇਟਾਂ ਤੇ ਬਹੁਤ ਹੀ ਜਾਇਜ਼ ਰੇਟਾਂ ਤੇ ਤੁਹਾਨੂੰ ਮਿਲ ਜਾਏਗਾ, ਠੀਕ ਆ। ਲੈਣਾ ਨਾ ਲੈਣਾ ਤੁਹਾਡੀ ਆਪਣੀ ਮਰਜ਼ੀ। ਤੇ ਦਿਖਾਉਂਦੇ ਆ ਤੁਹਾਨੂੰ ਬਲੇਜ਼ਰ ਕੋਟ ਜੋ ਵੀ ਹੈ। ਅੱਜ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਦੀ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਹੋਲਸੇਲ ਮਾਰਕੀਟ, ਜੋ ਕਿ ਪੰਜਾਬ ਦੇ ਵਿੱਚ ਕਾਫੀ ਮਸ਼ਹੂਰ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਮਾਰਕੀਟ ਕਰਨ ਵਾਸਤੇ ਜਗ੍ਹਾ ਤੇ ਪਹੁੰਚਦੇ ਨੇ। ਤੇ ਕੀ ਰੇਟ ਤੇ ਉੱਥੇ ਕੱਪੜੇ ਮਿਲਦੇ ਨੇ, ਕੀ ਰੇਟ ਤੇ ਉੱਥੇ ਸਾਰਾ ਸਮਾਨ ਮਿਲਦਾ ਵਾ, ਸਾਰਾ ਤੁਸੀਂ ਵੀਡੀਓ ਦੇਖ ਸਕੋਗੇ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਬਲੌਗ ਦੇ ਵਿੱਚ, ਅੱਜ ਦੇ ਨਵੇਂ ਵੀਡੀਓ ਦੇ ਵਿੱਚ। ਤੇ ਜੀ ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਦੀ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ। ਤੇ ਅੱਜ ਆਪਾਂ ਫਿਰ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਲੁਧਿਆਣਾ ਜਿਹੜਾ ਚੌੜਾ ਬਾਜ਼ਾਰ ਹੈ, ਘੰਟਾ ਘਰ ਹੋਲਸੇਲ ਮਾਰਕੀਟ, ਜੋ ਕਿ ਪੰਜਾਬ ਦੇ ਵਿੱਚ ਕਾਫੀ ਮਸ਼ਹੂਰ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਮਾਰਕੀਟ ਕਰਨ ਵਾਸਤੇ, ਸੇਲ ਕਰਨ ਵਾਸਤੇ ਇਸ ਜਗ੍ਹਾ ਤੇ ਪਹੁੰਚਦੇ ਨੇ। ਤੇ ਕੀ ਰੇਟ ਤੇ ਉੱਥੇ ਕੱਪੜੇ ਮਿਲਦੇ ਨੇ, ਕੀ ਰੇਟ ਤੇ ਉੱਥੇ ਸਾਰਾ ਸਮਾਨ ਮਿਲਦਾ ਵਾ, ਸਾਰਾ ਤੁਸੀਂ ਵੀਡੀਓ ਦੇਖ ਸਕੋਗੇ। ਤੇ ਆਪਾਂ ਇਸ ਟਾਈਮ ਖੜੇ ਆ ਲੁਧਿਆਣਾ ਬੱਸ ਸਟੈਂਡ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਲੁਧਿਆਣਾ ਬੱਸ ਸਟੈਂਡ ਤੋਂ ਜਾਵਾਂਗੇ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ। ਤੇ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਨਿਊ ਅਪਡੇਟ ਵੀਡੀਓ ਤੁਸੀਂ ਇਸ ਵੀਡੀਓ ਦੇਖ ਸਕੋਗੇ। ਤੇ ਤੁਸੀਂ ਪਿਛਲੀ ਵੀਡੀਓ ਨੂੰ ਮੇਰੇ ਬਹੁਤ ਪਿਆਰ ਦਿਖਾਇਆ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਵੀਡੀਓ ਨੂੰ। ਸੋ ਚੱਲਦੇ ਹਾਂ ਲੁਧਿਆਣਾ ਘੰਟਾ ਘਰ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ।
ਸੋ ਜੀ ਫਾਈਨਲੀ ਆਪਾਂ ਬੱਸ ਸਟੈਂਡ ਤੋਂ ਪਹੁੰਚ ਗਏ ਹਾਂ ਘੰਟਾ ਘਰ, ਜੋ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਇਹ ਘੰਟਾ ਘਰ ਹੈ ਜੀ। ਤੇ ਇੱਥੇ ਸੇਲ ਲੱਗਦਾ ਹੈ, ਕੱਪੜਿਆਂ ਦੀ ਸੇਲ, ਬੂਟਾਂ ਦੀ ਸੇਲ, ਜਾਕਟਾਂ ਦੀ ਸੇਲ। ਤੇ ਅੱਜ ਤੁਹਾਨੂੰ ਨਿਊ ਅਪਡੇਟ ਵੀਡੀਓ ਦਿਖਾਉਣ ਲੱਗੇ ਹਾਂ। ਸੋ ਉਮੀਦ ਕਰਦਾ ਹਾਂ ਇਸ ਵੀਡੀਓ ਨੂੰ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋਗੇ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਘੰਟਾ ਘਰ ਤੇ ਇਹਦੇ ਨਾਲ ਹੀ ਤੁਹਾਨੂੰ ਲੋਟਰੀ ਟਿਕਟਾਂ ਮਿਲ ਜਾਣਗੀਆਂ। ਸੋ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਚੌੜਾ ਬਾਜ਼ਾਰ, ਠੀਕ ਆ, ਜੋ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਚੌੜਾ ਬਾਜ਼ਾਰ ਹੈ। ਤੇ ਇੱਥੇ ਤੁਹਾਨੂੰ ਹੋਲਸੇਲ ਰੇਟਾਂ ਤੇ ਕੱਪੜੇ, ਸੂਟ ਜੋ ਵੀ ਹੈ ਤੁਹਾਨੂੰ ਇੱਥੇ ਮਿਲ ਜਾਣਗੇ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਲੇਡੀਜ਼ ਦਾ ਵੀ ਸਮਾਨ ਸਾਰਾ ਮਿਲ ਜਾਏਗਾ। ਕਿੰਨਾ ਰੇਟ ਹੈ ਜੀ ਇਹਦਾ?
ਡੇਢ ਸੌ ਰੁਪਏ।
ਡੇਢ ਸੌ ਰੁਪਏ ਦਾ, ਠੀਕ ਹੈ ਜੀ, ਠੀਕ ਹੈ। ਤੇ ਚੌੜਾ ਬਾਜ਼ਾਰ ਹੈ, ਠੀਕ ਆ, ਦੇਖ ਸਕਦੇ ਹੋ ਨਾ ਚੌੜਾ ਬਾਜ਼ਾਰ ਦੀ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ, ਨਿਊ ਅਪਡੇਟ ਵੀਡੀਓ। ਤੇ ਇੱਥੇ ਤੁਹਾਨੂੰ ਸੂਟ ਮਿਲ ਜਾਏਗਾ, ਦੇਖ ਸਕਦੇ ਹੋ ਨਾ। ਕਿੰਨੇ ਦੇ ਅੰਕਲ ਜੀ ਇਹ ਕੋਟੀਆਂ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਦਾ।
ਚਾਰ ਸੌ ਰੁਪਏ, ਚਾਰ ਸੌ।
ਲਓ ਜੀ ਚੈੱਕ ਕਰੋ ਜੀ, ਚਾਰ ਸੌ ਰੁਪਏ ਦਾ ਜੈਕਟ ਮਿਲ ਜਾਏਗਾ।
ਚਾਰ ਸੌ ਰੁਪਏ, ਆਇਓ ਐਂਟਰੀ ਕਰਦੇ ਹੀ ਆ।
ਉਰੇ ਤੁਹਾਨੂੰ ਬੂਟ ਮਿਲ ਜਾਏਗਾ, ਤਿੰਨ ਸੌ ਰੁਪਏ ਦਾ ਬੂਟ ਮਿਲ ਜਾਏਗਾ, ਠੀਕ ਆ। ਤੇ ਇਹ ਮਿਲ ਜਾਏਗਾ ਤੁਹਾਨੂੰ ਦੋ ਸੌ ਰੁਪਏ ਦਾ ਇਹੋ ਜਿਹਾ ਸੂਟ ਮਿਲ ਜਾਏਗਾ, ਲੇਡੀਜ਼ ਸੂਟ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਘੰਟਾ ਘਰ ਦੀ ਸਾਰੀ ਵੀਡੀਓ ਦਿਖਾਉਣ ਲੱਗੇ ਆ, ਠੀਕ ਆ। ਸੋ ਵੀਡੀਓ ਨੂੰ ਅੱਗੇ ਵਧਾ ਕੇ ਨਾ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਰੇਟ ਦੱਸਾਂਗੇ, ਠੀਕ ਹੈ ਜੀ। ਤੇ ਵੀਡੀਓ ਅਖੀਰ ਤੱਕ ਬਣੇ ਰਹੋ। ਲਓ ਜੀ ਚੈੱਕ ਕਰੋ, ਸੰਡੇ ਸੇਲ ਕਾਫੀ ਮਸ਼ਹੂਰ ਹੈ, ਪਰ ਇਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਸੇਲ ਹੈ ਇੱਥੇ ਦੇਖਣ ਨੂੰ ਮਿਲ ਜਾਏਗਾ, ਠੀਕ ਆ। ਤੇ ਦੇਖ ਸਕਦੇ ਹੋ ਸ਼ਰਟਾਂ ਜਿਹੜਾ ਸੇਲ ਹੈ, ਸ਼ਰਟਾਂ ਦੀ ਸੇਲ ਲੱਗਿਆ ਹੋਇਆ ਹਨਾ। ਤੇ ਆਪਾਂ ਬੁੱਧਵਾਰ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਬੁੱਧਵਾਰ। ਕਿੰਨੇ ਦੇ ਕੋਟੀ ਜੀ?
ਢਾਈ ਸੌ ਹੀ ਢਾਈ ਸੌ ਰੁਪਏ।
ਢਾਈ ਸੌ ਦਾ ਮਿਲ ਜਾਏਗਾ, ਠੀਕ ਆ। ਦੇਖ ਸਕਦੇ ਹੋ ਇਹੋ ਜਿਹਾ ਕੋਟ ਢਾਈ ਸੌ ਰੁਪਏ ਦਾ। ਲਓ ਜੀ ਤੁਹਾਨੂੰ ਸੂਟ ਵੀ ਮਿਲ ਜਾਏਗਾ, ਠੀਕ ਆ। ਇੱਧਰ ਦੇਖ ਸਕਦੇ ਹੋ ਸੂਟ ਕਿੰਨੇ ਦਾ ਕਿੰਨੇ ਦਾ ਸੂਟ।
ਆ ਕਿੰਨੇ ਦਾ ਜੀ ਕੋਟੀ? ਇਹ ਤੁਹਾਨੂੰ ਮਿਲ ਜਾਏਗਾ ਤਿੰਨ ਸੌ ਰੁਪਏ ਦਾ ਮਿਲ ਜਾਏਗਾ, ਠੀਕ ਆ। ਤੇ ਆਹ ਸ਼ਾਲ ਇਹ ਢਾਈ ਸੌ ਦਾ ਮਿਲ ਜਾਏਗਾ, ਠੀਕ ਹੈ ਜੀ। ਜਿਹੜਾ ਮਰਜ਼ੀ ਚੱਕੋ, ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ, ਓਨਲੀ ਢਾਈ ਸੌ ਰੁਪਏ ਦਾ। ਘੰਟਾ ਘਰ ਚੌੜਾ ਬਾਜ਼ਾਰ ਦੀ ਸਾਰੀ ਵੀਡੀਓ ਤੁਹਾਨੂੰ ਦਿਖਾਉਂਦੇ ਆ। ਤੇ ਗਰਮ ਕੋਟੀ ਤੁਹਾਨੂੰ ਮਿਲ ਜਾਏਗਾ ਤਿੰਨ ਸੌ ਰੁਪਏ ਦਾ ਗਰਮ ਕੋਟੀ, ਜਿਹੜਾ ਮਰਜ਼ੀ ਲਓ ਜੀ, ਚਾਹੇ ਆਹ ਲਓ, ਚਾਹੇ ਆਹ ਲਓ, ਚਾਹੇ ਆਹ ਲਓ, ਚਾਹੇ ਆਹ ਲਓ, ਠੀਕ ਆ। ਬਕਾਇਦਾ ਤੁਹਾਨੂੰ ਉੱਥੇ ਰੇਟ ਮਿਲ ਜਾਏਗਾ ਤਿੰਨ ਸੌ ਰੁਪਏ ਦਾ, ਠੀਕ ਹੈ ਜੀ। ਤੇ ਇੱਥੇ ਤੁਹਾਨੂੰ ਮਿਲ ਜਾਏਗਾ ਲੇਡੀਜ਼, ਕਿੰਨੇ ਦਾ ਜੀ? ਕਿੰਨੇ ਦਾ?
ਦੋ ਸੌ।
ਦੋ ਸੌ ਰੁਪਏ ਦਾ, ਜਿਹੜਾ ਮਰਜ਼ੀ।
ਇੱਧਰ ਜਿਹੜਾ ਮਰਜ਼ੀ ਲੈ ਲਓ।
ਅੱਛਾ, ਦੋ ਸੌ ਰੁਪਏ ਦਾ।
ਇੱਧਰ ਹੈ ਸਾਢੇ ਤਿੰਨ ਸੌ ਵਾਲੀ ਢਾਈ ਸੌ ਹੈ।
ਲਓ ਜੀ, ਦੋ ਸੌ ਰੁਪਏ ਦਾ ਮਿਲ ਜਾਏਗਾ, ਠੀਕ ਹੈ ਜੀ। ਦੇਖ ਸਕਦੇ ਹੋ ਇਹੋ ਜਿਹਾ ਕੁਛ ਲੇਡੀਜ਼। ਇਹ ਕਿੰਨੇ ਦਾ ਹੈ?
ਦੋ ਸੌ।
दो सौ रुपये का, साढ़े तीन सौ का दो सौ रुपये मिल जाएगा।
ਸਾਢੇ ਤਿੰਨ ਸੌ ਵਾਲਾ ਦੋ ਸੌ।
आ दो सौ रुपये का ही, ये भी दो सौ रुपये का।
ये भी दो सौ ही है। ये साढ़े चार सौ वाला ढाई सौ।
अच्छा अच्छा, ठीक है ठीक है, Okay okay.
हाँ जी, ये वैली है।
ਤੇ ਇਹੋ ਜਿਹੀਆਂ ਰੌਣਕਾਂ ਨੇ, ਠੀਕ ਹੈ ਜੀ। ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਦੀ ਨਿਊ ਅਪਡੇਟ ਵੀਡੀਓ ਤੁਸੀਂ ਦੇਖ ਰਹੇ ਹੋ। ਤੇ ਇੱਥੋਂ ਤੁਹਾਨੂੰ ਮਿਲ ਜਾਏਗਾ ਜੀ ਡੇਢ ਸੌ ਰੁਪਏ ਦਾ, ਦੇਖੋ ਜਿਹੜਾ ਮਰਜ਼ੀ ਲਓ, ਡੇਢ ਸੌ ਰੁਪਏ ਦਾ ਮਿਲ ਜਾਏਗਾ, ਠੀਕ ਆ। ਤੇ ਚੱਲਦੇ ਹਾਂ ਅੱਗੇ। ਤੇ ਇੱਥੇ ਤੁਹਾਨੂੰ ਮਿਲ ਜਾਏਗਾ ਸੂਟ, ਕਿੰਨੇ ਤੱਕ ਤੋਂ ਸ਼ੁਰੂ ਹੈ?
ਪੱਚੀ ਸੌ ਤਿੰਨ ਹਜ਼ਾਰ ਤੋਂ।
ਪੱਚੀ ਸੌ ਤਿੰਨ ਹਜ਼ਾਰ ਤੋਂ। ਸੋ ਆਹ ਦੇਖੋ ਜੀ, ਚੈੱਕ ਕਰੋ ਜੀ, ਲੇਡੀਜ਼ ਤੁਹਾਨੂੰ ਮਿਲ ਜਾਏਗਾ ਇਹੋ ਜਿਹਾ ਕੋਈ ਜੈਕਟ ਚਾਰ ਸੌ ਪੰਜਾਹ ਰੁਪਏ ਦਾ, ਚੈੱਕ ਕਰੋ ਜੀ। ਸੋ ਆਹ ਮਿਲ ਜਾਏਗਾ ਤੁਹਾਨੂੰ ਚੱਪਲਾਂ, ਕਿੰਨੇ ਦਾ ਜੀ? ਦੋ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ। ਦੇਖੋ ਚੈੱਕ ਕਰੋ ਜੀ, ਦੇਖੋ ਲੇਡੀਜ਼ ਦੋ ਸੌ ਪੰਜਾਹ ਰੁਪਏ ਦਾ ਓਨਲੀ। ਇਹ ਦੋ ਸੌ ਰੁਪਏ ਦਾ ਲੱਗ ਜਾਏਗਾ ਜੇ ਕਿਸੇ ਨੇ ਹੋਲਸੇਲ ਲੈਣਾ ਤਾਂ, ਦੇਖ ਸਕਦੇ ਹੋ ਨਾ। ਤੇ ਅੱਡ ਅੱਡ ਰੇਟ ਨੇ, ਅੱਡ ਅੱਡ ਰੇਟ ਨੇ, ਤੇ ਦੇਖ ਸਕਦੇ ਹੋ ਨਾ।
ਥੱਲੇ ਜਾ ਦਿਖਾ ਬਣਾ।
ਆਹ ਚੈੱਕ ਕਰੋ ਜੀ, ਕੀ ਪ੍ਰਾਈਜ਼ ਇਹਨਾਂ ਦਾ?
ਅਲੱਗ ਅਲੱਗ ਰੇਟ ਦੀਆਂ ਢਾਈ ਸੌ,
ਢਾਈ ਸੌ ਰੁਪਏ ਦਾ। ਤੇ ਇਹਨਾਂ ਦਾ ਕੀ ਰੇਟ ਆ?
ਢਾਈ ਸੌ,
ਢਾਈ ਸੌ ਰੁਪਏ ਦਾ, ਜਿਹੜਾ ਮਰਜ਼ੀ ਲਓ। ਲਓ ਜੀ, ਢਾਈ ਸੌ ਰੁਪਏ ਦਾ ਜੀ,
ਸੱਤ ਸੌ ਪੰਜਾਹ ਦਾ ਸਭ ਢਾਈ ਸੌ।
ਢਾਈ ਸੌ ਰੁਪਏ ਦਾ ਸਾਰਾ ਢਾਈ ਸੌ ਰੁਪਏ ਦਾ ਮਿਲ ਜਾਏਗਾ ਤੁਹਾਨੂੰ, ਜਿਹੜਾ ਮਰਜ਼ੀ ਚੁਣ ਚੁਣ ਕੇ ਲਓ, ਅੱਡ ਅੱਡ ਰੇਟ ਆ, ਠੀਕ ਆ।
ਤੋਹਫੇ ਫੁੱਟਵੇਅਰ, ਐਨ ਆਰ ਫੁੱਟਵੇਅਰ, ਚੌੜਾ ਬਾਜ਼ਾਰ, ਲੁਧਿਆਣਾ।
ਓਕੇ ਓਕੇ ਓਕੇ।
ਦੁਕਾਨ ਦੀ ਮਸ਼ਹੂਰੀ ਬਣਾ।
ਸੋ ਆਹ ਦੇਖ ਸਕਦੇ ਹੋ ਨਾ, ਘੰਟਾ ਘਰ ਚੌੜਾ ਬਾਜ਼ਾਰ ਦੀ ਸਾਰੀ ਡੇਢ ਸੌ ਦੀ, ਡੇਢ ਸੌ ਦੀ।
ਡੇਢ ਸੌ ਡੇਢ ਸੌ ਇੱਧਰ ਵੀ
ਆਹ ਦੇਖੋ ਜੀ, ਡੇਢ ਸੌ ਦਾ ਮਿਲ ਜਾਏਗਾ ਤੁਹਾਨੂੰ।
ਵਧੀਆ ਮਾਲ ਆ, ਡੇਢ ਡੇਢ ਸੌ ਰੁਪਏ। ਇਹ ਪਹਿਲਾਂ ਪੰਜ ਸੌ ਵਿਕੀ ਆ, ਹੁਣ ਡੇਢ ਸੌ ਦੀ ਆ ਗਈ ਆ। ਇਹ ਪੰਜ ਸੌ ਵਾਲੀ ਡੇਢ ਸੌ ਦੀ ਆ ਗਈ ਆ ਜੀ। ਪੂਰੇ ਇੰਡੀਆ 'ਚ ਚੌੜੇ ਯਾਰ ਮਿਲਣੀ ਆ, ਹੋਰ ਕਿਤੇ ਨਹੀਂ ਮਿਲਣੀ ਆ।
ਅੱਛਾ
ਆ ਨਵੇਂ ਨਵੇਂ ਰੰਗ ਆ ਤੇ ਨਵੇਂ ਨਵੇਂ ਡਿਜ਼ਾਈਨ ਆ। ਇਹਨੂੰ ਲਾਈਕ ਕਰਨਾ ਵੀਡੀਓ ਉਹਨਾਂ ਤੇ ਡੇਢ ਸੌ ਦੀ ਛਾਲ ਇੱਧਰ ਲੈ ਕੇ ਜਾਣਾ।
ਠੀਕ ਹੈ ਜੀ, ਓਕੇ।
ਓਕੇ ਰਿਪੋਰਟ।
ਲਓ ਜੀ, ਡੇਢ ਸੌ ਦਾ ਮਿਲ ਜਾਏਗਾ ਨਾ। ਲਓ ਜੀ, ਤਿੰਨ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਤੁਹਾਨੂੰ। ਇਹੋ ਜਿਹੀ ਕੋਟੀਆਂ ਮਿਲ ਜਾਣਗੀਆਂ ਤਿੰਨ ਸੌ ਪੰਜਾਹ ਰੁਪਏ ਦੀਆਂ, ਬਕਾਇਦਾ ਤੁਹਾਨੂੰ ਉੱਥੋਂ ਰੇਟ ਮਿਲ ਜਾਏਗਾ, ਠੀਕ ਆ, ਲਿਖਿਆ ਹੋਇਆ। ਤੇ ਇੱਥੋਂ ਮਿਲ ਜਾਏਗਾ ਲੇਡੀਜ਼ ਕੋਟੀਆਂ ਤਿੰਨ ਸੌ ਪੰਜਾਹ ਰੁਪਏ ਦਾ। ਤੇ ਸੂਟ ਵੀ ਦੇਖ ਸਕਦੇ ਹੋ, ਸੂਟ ਤੁਹਾਨੂੰ ਸੂਟ ਵੀ ਮਿਲ ਜਾਣਗੇ ਨਾ ਲੇਡੀਜ਼ ਭੈਣਾਂ ਵਾਸਤੇ ਸੂਟ ਜੇ ਚਾਹੀਦਾ। ਦੋ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੈ ਸੂਟ ਬੈਸਟ ਕੁਆਲਿਟੀ ਦੇ ਵਿੱਚ, ਠੀਕ ਆ। ਬਾਕੀ ਦੋ ਸੌ ਪੰਜਾਹ ਤੋਂ ਜਿੰਨਾ ਉੱਪਰ ਤੁਸੀਂ ਵਧਾਉਣਾ ਤੁਸੀਂ ਵਧਾ ਸਕਦੇ ਹੋ। ਅੰਕਲ ਕੀ ਰੇਟ ਹੈ ਜੀ ਇਹਨਾਂ ਦਾ? ਢਾਈ ਸੌ ਰੁਪਏ ਦਾ ਮਿਲ ਜਾਏਗਾ। ਲਓ ਜੀ, ਚੈੱਕ ਕਰੋ ਜੀ, ਜਵਾਕਾਂ ਦੇ ਬੂਟ ਮਿਲ ਜਾਏਗਾ ਤੁਹਾਨੂੰ ਲੈ। ਤੇ ਆ ਮਿਲ ਜਾਏਗਾ ਦੋ ਸੌ ਪੰਜਾਹ ਰੁਪਏ ਦਾ, ਜਿਹੜਾ ਮਰਜ਼ੀ ਲਓ ਦੋ ਸੌ ਪੰਜਾਹ ਰੁਪਏ ਦਾ।
ਸਤਿ ਸ੍ਰੀ ਅਕਾਲ
ਕਿੰਨੇ ਦਾ ਵੀਰੇ?
ਵੀਰੇ। ਆਪਣੇ ਕੋਲ ਉਹ ਵਾਲਾ ਲੱਗਾ ਢਾਈ ਸੌ ਰੁਪਏ ਦਾ, ਠੀਕ ਹੈ।
ਅੱਛਾ ਜੀ,
ਜਿਹੜਾ ਤੁਹਾਡੇ ਚੈਨਲ ਦੇ ਥਰੂ ਆਏਗਾ, ਅਸੀਂ ਸਾਢੇ ਤਿੰਨ ਸੌ ਦਾ ਸਵੈਟਰਾਂ ਨੂੰ ਤਿੰਨ ਸੌ ਰੁਪਏ ਦੇ ਦਾਂਗੇ।
ਠੀਕ ਹੈ ਜੀ, ਠੀਕ
ਅੰਦੇ ਨਾਲ ਦਾ ਕਿਸੇ ਕੋਲ ਮਾਲ ਨਹੀਂ ਹੋਏਗਾ। ਔਰ ਸਾਈਜ਼ ਵਾਈਜ਼ ਹੈ ਸਾਰੇ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਹੈ ਆਪਣੇ
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਠੀਕ ਹੈ, ਠੀਕ ਆ। ਤੇ ਹੋਰ ਕਿਹੜੀ ਕਿਹੜੀ ਕੁਆਲਿਟੀਆਂ ਸ਼ਰਟਾਂ ਹੈਗੀਆਂ ਆਪਣੇ ਕੋਲ?
ਵੀਰੇ। ਉਸ ਤੋਂ ਬਾਅਦ ਆਪਣੇ ਕੋਲ ਅੰਦਰ ਪੈਂਟਾਂ ਸ਼ਰਟਾਂ ਸਟਾਰਟ ਹੈ। ਆਜੋ ਤੁਹਾਨੂੰ ਪੈਂਟਾਂ ਦਿਖਾਣਾ
ਲਓ ਜੀ, ਲਓ ਜੀ, ਪੈਂਟਾਂ ਚੈੱਕ ਕਰੋ ਜੀ। ਲੈ
ਵੀਰੇ। ਬਾਜ਼ਾਰ ਦੇ ਵਿੱਚ ਸਾਢੇ ਚਾਰ ਸੌ ਰੁਪਏ ਦੀ ਪੈਂਟ ਸੇਲ ਹੋ ਰਹੀ ਹੈ, ਠੀਕ ਹੈ।
ਠੀਕ ਹੈ ਜੀ,
ਅਸੀਂ ਢਾਈ ਸੌ ਰੁਪਏ ਦੀ ਪੈਂਟ ਦੇ ਦਾਂਗੇ ਸਿਰਫ, ਸਿਰਫ ਢਾਈ ਸੌ ਰੁਪਏ ਦੀ, ਮਤਲਬ ਗਰੰਟੀ ਨਾਲ ਦਵਾਂਗੇ।
ਢਾਈ ਸੌ ਰੁਪਏ ਦਾ। ਠੀਕ ਹੈ ਜੀ,
ਕੋਈ ਸਾਨੂੰ ਐ ਨਹੀਂ ਕਿ ਤੁਹਾਡੇ ਚੈਨਲ ਦੇ ਥਰੂ ਆਏਗਾ, ਢਾਈ ਸੌ ਰੁਪਏ ਦੀ ਪੈਂਟ ਦੇ ਦਾਂਗੇ।
ਠੀਕ ਹੈ, ਠੀਕ
ਤੁਹਾਡੇ ਚੈਨਲ ਦੀ ਆਫਰ ਲਾਤੀ ਆਪਾਂ।
ਠੀਕ ਹੈ, ਠੀਕ ਆ। ਹੋਰ ਸ਼ਰਟਾਂ ਵੀ ਹੁੰਦੀਆਂ ਆਪਣੇ ਕੋਲ?
ਉਸ ਤੋਂ ਬਾਅਦ ਸਾਡੇ ਕੋਲ ਹੁੰਦੀ ਹੈ ਡੱਬੇ ਵਾਲੀ ਸ਼ਰਟ।
ਠੀਕ ਹੈ, ਡੱਬੇ ਵਾਲੀ ਸ਼ਰਟ ਮਿਲ ਜਾਏਗਾ ਦੇਖੋ ਹਨਾ।
ਸਾਡੇ ਕੋਲ ਵੀਰੇ ਡੱਬੇ ਵਾਲੀ ਸ਼ਰਟ ਹੈਗੀ ਹੈ। ਇਹ ਬਾਜ਼ਾਰ ਸਾਢੇ ਪੰਜ ਪੰਜ ਸੌ ਲੋਕੀ ਵੇਚੀ ਜਾਂਦੇ ਆ, ਅਸੀਂ ਸਾਢੇ ਤਿੰਨ ਸੌ ਰੁਪਏ ਸ਼ਰਟ ਦੇ ਦਾਂਗੇ।
ਠੀਕ ਹੈ ਜੀ,
ਚਾਹੇ ਇਹਦੇ ਤੁਸੀਂ ਐਮ ਸਾਈਜ਼ ਲੈ ਲਓ, ਚਾਹੇ ਤੁਸੀਂ ਇਹਦੇ ਡਬਲ ਐਕਸਲ ਲੈ ਲਓ, ਸਾਢੇ ਤਿੰਨ ਸੌ ਰੁਪਏ ਦੀ ਸ਼ਰਟ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸਾਡੇ ਕੋਲ ਜੈਂਟਸ ਪੈਂਟਾਂ ਦੇ ਅੰਦਰ ਜੈਂਟਸ ਪੈਂਟ ਵੀ ਦਿਖਾ ਦਿੰਦਾ ਤੁਹਾਨੂੰ ਵੀਰੇ। ਉਸ ਤੋਂ ਬਾਅਦ ਸਾਡੇ ਕੋਲ ਆ ਗਈ ਜੈਂਟਸ ਪੈਂਟ। ਐਦਾਂ ਦੇ ਕਟਿੰਗ ਵਾਲੇ ਆਰਟੀਕਲ ਹੋਣਗੇ, ਉਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੋਣਗੇ। ਦੇਖੋ ਐਦਾਂ ਦੇ ਸਾਢੇ ਛੇ ਛੇ ਸੌ ਦੀਆਂ ਪੈਂਟਾਂ ਬਾਜ਼ਾਰ ਦੇ ਵਿੱਚ, ਸਾਢੇ ਤਿੰਨ ਸੌ ਰੁਪਏ ਦੇ ਦਾਂਗੇ ਅਸੀਂ ਪੈਂਟ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਦੀ। ਓਕੇ, ਇੰਨਾ ਘਾਟਾ ਕਿਉਂ ਖਾਂਦੇ ਹੋ ਤੁਸੀਂ?
ਭਾਜੀ ਪਤਾ ਕੀ ਹੈ, ਕਸਟਮਰ ਬਣਾਣੇ ਆ। ਅਸੀਂ ਕਹਿੰਦੇ ਆ ਕਿ ਹਰੇਕ ਬੰਦਾ ਕਸਟਮਰ ਚੀਜ਼ ਲੈ ਕੇ ਜਾਵੇ, ਹਰੇਕ ਦੀ ਡਿਮਾਂਡ ਪੂਰੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਡਿਮਾਂਡ ਪੂਰੀ ਹੋਣੀ ਚਾਹੀਦੀ ਹੈ, ਕੁਆਲਿਟੀ ਵੀ
ਡਿਮਾਂਡ ਪੂਰੀ ਹੋਣੀ ਚਾਹੀਦੀ ਹੈ। ਕੋਈ ਗੱਲ ਨਹੀਂ, ਦਸ ਵੀਹ ਘੱਟ ਕਮਾ ਲਾਂਗੇ ਤੇ ਚੀਜ਼ ਹਰੇਕ ਨੂੰ ਪੂਰੀ ਕਰਕੇ ਭੇਜਣੀ ਹੈ ਅਸੀਂ।
ਤੇ ਬੈਸਟ ਕੁਆਲਿਟੀ ਹੋਏਗਾ ਜੀ।
ਭਾਜੀ ਓਕੇ ਰਿਪੋਰਟ ਹੋਏਗੀ, ਅੰਦੇ ਨਾਲ ਦੀ ਤੁਸੀਂ ਪੈਂਟ ਵਾਪਸੀ ਵੀ ਲੈ ਆਇਓ, ਚੇਂਜ ਵੀ ਕਰ ਦਾਂਗੇ। ਹੋਰ ਦੱਸੋ।
ਠੀਕ ਹੈ ਜੀ, ਠੀਕ ਹੈ। ਤੇ ਆਉਣਾ ਕਿੱਥੇ ਜੀ, ਲੋਕੇਸ਼ਨ?
ਸਾਡੀ ਵੀਰੇ ਗਿਰਜਾਘਰ ਚੌਂਕ ਵਿੱਚ ਬਾਟਾ ਦਾ ਸ਼ੋਰੂਮ ਹੈ, ਉਹਦੇ ਬਿਲਕੁਲ ਆਪੋਜ਼ਿਟ ਕੁਮਾਰ ਗਾਰਮੈਂਟ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਆ।
ਸਾਡੀ ਸਵੇਰੇ ਨੌਂ ਵਜੇ ਦੁਕਾਨ ਖੁੱਲਦੀ ਹੈ, ਸ਼ਾਮੀ ਨੌਂ ਵਜੇ ਤੱਕ ਅਸੀਂ ਬੈਠੇ ਹਾਂ। ਉਸ ਤੋਂ ਬਾਅਦ ਆ ਗਈ ਫਾਰਮਲ ਪੈਂਟ,
ਅੱਛਾ ਜੀ।
ਜਿਹੜੀ ਕੋਟ ਪੈਂਟ ਦੇ ਥੱਲੇ ਪਾਈ ਜਾਂਦੀ ਹੈ।
ਠੀਕ ਹੈ ਜੀ, ਠੀਕ।
ਸਾਢੇ ਪੰਜ ਸੌ ਰੁਪਏ ਦੀ ਪੈਂਟ ਹੈ, ਇਹ ਵੀ ਆਪਾਂ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਚ ਦੇ ਦਾਂਗੇ। ਹੋਰ ਦੱਸੋ।
ਸਾਢੇ ਤਿੰਨ ਸੌ ਜੀ।
ਸਾਢੇ ਤਿੰਨ ਸੌ ਰੁਪਏ ਦੇ ਦਾਂਗੇ।
ਠੀਕ ਹੈ ਜੀ, ਠੀਕ ਆ। ਫਾਰਮਲ ਪੈਂਟ ਹੈ ਜੀ, ਠੀਕ ਆ।
ਫਾਰਮਲ ਪੈਂਟ ਹੈ, ਕੋਟ ਪੈਂਟ ਦੇ ਥੱਲੇ ਪੈਂਦੀ ਹੈ, ਸਾਢੇ ਤਿੰਨ ਸੌ ਰੁਪਏ ਤੁਹਾਨੂੰ ਪੈਂਟ ਦੇ ਦਾਂਗੇ।
ਸਾਈਜ਼ ਜੀ ਕਿੰਨਾ ਤੋਂ ਸ਼ੁਰੂ ਹੈ?
ਭਾਜੀ ਇਹਦੇ 'ਚ ਆਪਣਾ ਅਠਾਈ ਤੋਂ ਲੈ ਕੇ ਚੌਂਤੀ ਸਾਈਜ਼ ਤੱਕ ਆਉਂਦੀ ਹੈ।
ਅੱਛਾ ਜੀ। ਠੀਕ ਹੈ ਜੀ, ਠੀਕ।
ਉਸ ਤੋਂ ਬਾਅਦ ਜਿਵੇਂ ਸਾਈਜ਼ ਵਧੀ ਜਾਣਗੇ, ਉਹ ਪੰਜਾਹ ਰੁਪਏ ਸਾਈਜ਼ ਦਾ ਵਾਧਾ ਹੋਏਗਾ ਬਸ।
ਠੀਕ ਹੈ ਜੀ, ਠੀਕ ਆ। ਤੇ ਆਹ ਜਿਹੜੇ ਪੈਂਟਾਂ ਲੱਗੀਆਂ ਹੋਈਆਂ ਨੇ, ਇਹਨਾਂ ਦਾ ਕੀ ਪ੍ਰਾ- ਹਾਂਜੀ ਹਾਂਜੀ।
ਇਹ ਸਾਰੀਆਂ ਭਾਜੀ ਜੈਂਟਸ ਪੈਂਟਾਂ ਨੇ, ਸਾਢੇ ਤਿੰਨ ਸੌ ਰੁਪਏ ਇੱਕੋ ਰੇਟ, ਸਾਰਾ ਮਾਲ ਫਰੈਸ਼ ਮਾਲ ਹੈ, ਸਾਢੇ ਤਿੰਨ ਸੌ ਰੁਪਏ ਰੇਟ ਦੇ ਦਾਂਗੇ।
ਫਰੈਸ਼ ਮਾਲ ਆ, ਦੇਖ ਸਕਦੇ। ਸਾਢੇ ਤਿੰਨ ਸੌ ਰੁਪਏ ਦਾ ਮਿਲ ਜਾਏਗਾ, ਠੀਕ ਹੈ। ਜਿਹੜਾ ਮਰਜ਼ੀ ਲਓ। ਤੇ ਆਪਣਾ
ਤੁਸੀਂ ਸਾਡੀ ਦੁਕਾਨ ਦਾ ਦੇਖੋ ਵਿਜ਼ਿਟਿੰਗ ਹੈਗਾ ਕਾਰਡ, ਇਹ ਮੈਂਸ਼ਨ ਕਰ ਦਿਓ।
ਇਸ ਠੀਕ ਹੈ ਜੀ, ਠੀਕ ਆ।
ਐਡਰੈਸ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ। ਤੁਸੀਂ ਮੇਰਾ ਨੰਬਰ ਲੈਣਾ, ਮੇਰਾ ਨੰਬਰ ਲੈ ਲਓ ਭਾਜੀ, ਅਠਾਨਵੇਂ ਇੱਕ ਸੌ ਛਪੰਜਾ ਸਤਾਈ ਸਤਾਈ ਸੱਤ।
ਅੱਛਾ। ਠੀਕ ਹੈ ਜੀ, ਠੀਕ ਹੈ। ਤੇ ਸ਼ਰਟਾਂ ਵੀ ਹੁੰਦੀਆਂ, ਗਰਮ ਸ਼ਰਟਾਂ?
ਸਾਡੇ ਕੋਲ ਸ਼ਰਟਾਂ, ਪੈਂਟਾਂ, ਹਰੇਕ ਚੀਜ਼ ਹੁੰਦੀ ਹੈ। ਗਰਮ ਸ਼ਰਟਾਂ ਵੀ ਤੁਹਾਨੂੰ ਦਿਖਾ ਦਿੰਦਾ।
ਹਾਂਜੀ ਹਾਂ, ਗਰਮ ਸ਼ਰਟਾਂ ਦਿਖਾਓ।
ਆ ਦਿਖਾ ਯਾਰ ਇੱਕ ਸ਼ਰਟ।
अले टोमी दी शर्ट दिखाओ यार, साढ़े चार सौ पाँच सौ वाली साढ़े तीन सौ तीन सौ में।
ਫਟੀ ਫਟੀ ਹੈ, ਪਲੇਨ ਹੈ, ਸਭ ਹੈ। ਦੇਖੋ ਬਾਜ਼ਾਰ ਭਾਜੀ ਸਾਢੇ ਚਾਰ ਸੌ ਰੁਪਏ ਸ਼ਰਟ ਸੇਲ ਹੋ ਰਹੀ ਹੈ, ਤਿੰਨ ਸੌ ਰੁਪਏ ਸ਼ਰਟ ਦੇ ਦਿਆਂਗੇ ਅਸੀਂ, ਤਿੰਨ ਸੌ ਰੁਪਏ ਦੀ ਗਰਮ ਸ਼ਰਟ ਹੈ।
ਅੱਛਾ ਜੀ, ਅੱਛਾ। ਤਿੰਨ ਸੌ ਰੁਪਏ ਦੀ। ਠੀਕ ਹੈ ਜੀ, ਠੀਕ।
ਉਸ ਤੋਂ ਬਾਅਦ ਸਾਡੇ ਕੋਲ ਗੁੱਚੀ, Tommy,
Black black Tommy Tommy
ਠੀਕ ਹੈ।
ਸਾਰੇ ਬ੍ਰਾਂਡ ਮਿਲ ਜਾਣਗੇ। ਫਸਟ ਕਾਪੀਆਂ ਹੋਣਗੀਆਂ, ਓਰੀਜਨਲ ਨਹੀਂ ਹੋਏਗੀ।
ਹਾਂਜੀ।
ਉੱਪਰ ਫਸਟ ਕਾਪੀਆਂ ਦੇ ਟੈਗ ਲੱਗੇ ਹੋਣਗੇ।
ਠੀਕ ਹੈ ਜੀ।
ਇਹ ਵੀ ਤੁਹਾਨੂੰ ਤਿੰਨ ਸੌ, ਢਾਈ ਸੌ, ਤਿੰਨ ਸੌ ਦੇ ਵਿੱਚ ਵਿੱਚ ਸ਼ਰਟਾਂ ਦੇ ਦਾਂਗੇ ਅਸੀਂ।
ਠੀਕ ਹੈ ਜੀ, ਠੀਕ ਹੈ।
ਫਿਰ ਉਸ ਤੋਂ ਬਾਅਦ ਆਪਣੇ ਕੋਲ ਹੈਗੀ ਜੈਕਟ।
ਲਓ ਜੀ, ਜੈਕਟ ਵੀ ਮਿਲ ਜਾਏਗਾ ਤੁਹਾਨੂੰ ਸ਼ਾਪ 'ਤੇ।
ਭਾਜੀ ਹਜ਼ਾਰ ਰੁਪਏ ਦਾ ਜੈਕਟ ਦਾ ਪੀਸ ਹੈ, ਛੇ ਸੌ ਰੁਪਏ ਦਾ ਪੀਸ ਦੇ ਦਿਆਂਗੇ।
ਠੀਕ ਹੈ ਜੀ। ਛੇ ਸੌ ਰੁਪਏ ਦਾ।
ਹਾਂਜੀ, ਜੇ ਤੁਸੀਂ ਇਸ ਤੋਂ ਥੋੜੀ ਜੀ ਮਤਲਬ ਹਲਕੀ ਲੈਣੀ ਹੈ ਜਾਂ ਸਸਤੀ ਲੈਣੀ ਹੈ, ਸਾਢੇ ਤਿੰਨ ਸੌ ਰੁਪਏ ਦੀ ਜੈਕਟ ਦੇ ਦਾਂਗੇ ਅਸੀਂ, ਦੇ ਦਾਂਗੇ ਜੀ, ਦਿਖਾ ਦਾਂਗੇ।
ਠੀਕ ਹੈ ਜੀ, ਠੀਕ ਆ। ਸਾਢੇ ਤਿੰਨ ਸੌ ਦੀ ਜੈਕਟ ਦਿਖਾਓ ਤਾਂ। ਮਿਲ ਜਾਏਗਾ ਛੇ ਸੌ ਰੁਪਏ ਦਾ, ਜਿਹੜਾ ਮਾਰਕੀਟ ਦੇ ਵਿੱਚ ਮਿਲਦਾ ਹੈ ਹਜ਼ਾਰ ਰੁਪਏ ਦਾ। ਸਾਰਾ ਕੁਆਲਿਟੀ ਹੈ, ਠੀਕ ਹੈ। ਜਿਹੜਾ ਮਰਜ਼ੀ ਲਓ। ਫੋਰਮਲ ਪੈਂਟਾਂ ਵੀ ਮਿਲ ਜਾਣਗੀਆਂ ਤੁਹਾਨੂੰ, ਲੇਡੀਜ਼ ਪੈਂਟਾਂ ਵੀ ਮਿਲ ਜਾਣਗੀਆਂ ਨਾ ਭੈਣਾਂ ਵਾਸਤੇ ਨਾ, ਠੀਕ ਆ। ਤੇ ਸ਼ਰਟਾਂ ਵੀ ਮਿਲ ਜਾਣਗੀਆਂ ਤੇ ਤੁਹਾਨੂੰ ਜੈਕਟ ਮਿਲ ਜਾਏਗਾ ਇਹ ਛੇ ਸੌ ਰੁਪਏ ਦਾ, ਤੇ ਤੁਹਾਨੂੰ ਇਸ ਤੋਂ ਸਸਤਾ ਜੈਕਟ ਵੀ ਮਿਲ ਜਾਏਗਾ।
ਭਾਜੀ ਸਾਢੇ ਤਿੰਨ ਸੌ ਰੁਪਏ ਦੀ ਜੈਕਟ ਦੇ ਦਾਂਗੇ। ਇਹ ਲੋਹੜੀ ਦੀ ਆਫਰ ਹੈ, ਲੋਹੜੀ ਤਾਂ ਚਲੋ ਲੰਘ ਗਈ ਹੈ, ਪਰ ਸਾਢੇ ਤਿੰਨ ਸੌ ਰੁਪਏ ਦੀ ਅਸੀਂ ਲੋਹੜੀ ਦੀ ਆਫਰ ਕਰਕੇ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਆ। ਤੇ ਇਹ 'ਚ ਕੋਈ ਜਾਇਜ਼ ਹੋ ਨਹੀਂ ਸਕਦਾ?
ਬਸ ਬਿਲਕੁਲ ਮਾਣ ਕਰਕੇ ਹੀ ਹੈ ਭਾਜੀ, ਤੁਹਾਡੇ ਚੈਨਲ ਦੇ ਥਰੂ ਦੱਸ ਰਹੇ ਹਾਂ।
ਠੀਕ ਹੈ ਜੀ, ਠੀਕ ਆ, ਠੀਕ ਆ।
ਸਾਢੇ ਤਿੰਨ ਸੌ ਦੀ ਮਿਲ ਜੇਗੀ।
ਸਾਢੇ ਤਿੰਨ ਸੌ ਦਾ ਮਿਲ ਜਾਏਗਾ ਜੈਕਟ। ਚੈੱਕ ਕਰੋ ਜੀ, ਜੈਕਟ ਖੋਲ੍ਹ ਕੇ ਦੇਖੋ ਉਹਨੂੰ ਇੱਕ ਵਾਰ।
ਨਾਲੇ ਭਾਜੀ ਅੰਦਰ ਗਰਮ ਫਰ ਲੱਗੀ ਹੈ।
ਸਾਢੇ ਤਿੰਨ ਸੌ ਰੁਪਏ ਦਾ ਮਿਲ ਜਾਏਗਾ। ਦੇਖੋ ਜੀ, ਪੂਰਾ ਗਰਮ ਹੈ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ। ਤੇ ਇਸ ਸ਼ਾਪ ਤੇ ਵਿਜ਼ਿਟ ਕਰੋ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜੀ, ਲੋਕੇਸ਼ਨ ਜੇ ਕਿਸੇ ਨੇ ਲੈਣਾ ਹੋਇਆ।
ਲੋਕੇਸ਼ਨ ਭਾਜੀ ਆਪਣੀ ਗਿਰਜਾ ਘਰ ਚੌਂਕ, ਨੀਅਰ ਬਾਟਾ ਦਾ ਸ਼ੋਰੂਮ ਹੈ, ਉਹਦੇ ਬਿਲਕੁਲ ਆਪੋਜ਼ਿਟ ਆਪਣੀ ਕੁਮਾਰ ਗਾਰਮੈਂਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ। ਸੋ ਜੀ ਇਹੋ ਜਿਹੀ ਕੁਛ ਮਾਰਕੀਟ ਹੈ, ਠੀਕ ਹੈ। ਤੇ ਤੁਹਾਨੂੰ ਲੇਡੀਜ਼ ਕੋਟੀਆਂ ਵੀ ਮਿਲ ਜਾਣਗੀਆਂ, ਠੀਕ ਆ। ਤੇ ਭਾਜੀ ਕਿੰਨੇ ਦੀ ਕੋਟੀ ਹੈ ਇਹ?
ਭਾਈ ਸਾਢੇ ਤਿੰਨ ਸੌ ਰੁਪਏ ਦੀ ਆ।
ਸਾਢੇ ਤਿੰਨ ਸੌ ਰੁਪਏ ਦੀ ਆ। ਤੇ ਆਪਣੇ ਕੋਲ ਕਿਹੜੇ ਕਿਹੜੇ ਸੂਟ ਹੁੰਦੇ ਆ ਜੇ ਕਿਸੇ?
ਆਪਣੇ ਕੋਲ ਸਾਰੇ ਹੁੰਦੇ ਆ ਭਾਈ, ਢਾਈ ਸੌ ਰੁਪਏ ਲੈ ਕੇ ਦਾਜ ਬਰੀ ਲਈ ਵੀ ਸੂਟ ਹੁੰਦੇ ਆ, ਵਧੀਆ ਸੂਟ ਹੁੰਦੇ ਆ।
ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਪਾਕਿਸਤਾਨੀ ਸੂਟਾਂ ਵੀ ਹੁੰਦੀਆਂ ਆਪਣੇ ਕੋਲ?
ਹਾਂਜੀ,
ਤੇ ਪਾਕਿਸਤਾਨੀ ਸੂਟ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਠੀਕ ਹੈ ਜੀ। ਦੇਖ ਸਕਦੇ ਹੋ ਪੂਰਾ ਸਟਾਕ ਹੈ ਨਾ।
ਆ ਜਾਓ ਅੰਦਰ ਆ ਜਾਓ।
ਆ ਲਓ ਜੀ। ਅੱਛਾ,
ਹਾਂਜੀ ਹਾਂਜੀ, ਦੇਣ ਲੈਣ ਲਈ, ਵਿਆਹ ਸ਼ਾਦੀ ਲਈ, ਬਰੀ ਤੇ ਬਣਾਉਣ ਲਈ ਸੂਟ ਮਿਲ ਜਾਂਦੇ ਹੁੰਦੇ।
ਠੀਕ ਹੈ ਜੀ, ਠੀਕ ਆ। ਵਿਆਹਾਂ ਸ਼ਾਦੀਆਂ ਤੇ ਨਾ ਲੈਣ ਦੇਣ ਵਾਸਤੇ ਵੀ ਸੂਟ ਤੁਹਾਨੂੰ ਉੱਥੋਂ ਮਿਲ ਜਾਣਗੇ, ਠੀਕ ਆ। ਤੇ ਬੈਸਟ ਕੁਆਲਿਟੀ ਮਿਲੇਗਾ, ਠੀਕ ਆ। ਤੁਹਾਨੂੰ ਬੈਸਟ ਕੁਆਲਿਟੀ ਲਈ ਦੁਕਾਨ ਤੇ ਲੈ ਕੇ ਆਏ ਆ। ਘੰਟਾ ਘਰ ਚੌੜਾ ਬਾਜ਼ਾਰ ਦੀ ਸਾਰੀ ਮਾਰਕੀਟ, ਸਾਰੀ ਵੀਡੀਓ ਤੁਹਾਨੂੰ ਇਸ ਵੀਡੀਓ ਦਿਖਾਵਾਂਗੇ। ਇੱਥੇ ਤੱਕ ਤੁਹਾਨੂੰ ਪਾਕਿਸਤਾਨੀ ਸੂਟ ਵੀ ਮਿਲ ਜਾਣਗੇ, ਠੀਕ ਹੈ ਜੀ। ਤੇ ਸੂਟ ਦੀ ਕੁਆਲਿਟੀ ਤੁਸੀਂ ਚੈੱਕ ਕਰੋ ਤੇ ਦੋ ਸੌ, ਢਾਈ ਸੌ, ਤਿੰਨ ਸੌ ਰੁਪਏ ਤੱਕ ਸੂਟ ਤੁਹਾਨੂੰ ਇਸ ਸ਼ਾਪ ਤੇ ਮਿਲ ਜਾਣਗੇ, ਠੀਕ ਆ। ਤੇ ਵੀਡੀਓ ਨੂੰ ਅੱਗੇ ਵਧਾ ਕੇ ਨਾ ਦੇਖੋ, ਵੀਡੀਓ ਸਕਿਪ ਕਰਕੇ ਨਾ ਦੇਖੋ ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।
ਇਹ ਵਾਲਾ ਵੀਰੇ ਦਿਖਾਓ,
ਲਓ ਜੀ, ਚੈੱਕ ਕਰੋ ਜੀ।
ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਹੈਗਾ, ਤੁਹਾਨੂੰ ਲੈਸ ਕਰਕੇ ਲੱਗੂਗਾ ਅੱਠ ਸੌ ਪੰਜਾਹ ਰੁਪਏ ਦਾ।
ਇਹ ਜੀ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਆ, ਠੀਕ ਆ। ਕਿੰਨੇ ਦਾ ਲੱਗੇਗਾ ਇਹ?
ਅੱਠ ਸੌ ਪੰਜਾਹ ਰੁਪਏ ਦਾ ਭਾਈ, ਨਾਲੇ ਫੁੱਲ ਦੁਪੱਟਾ ਭਾਈ।
ਅੱਠ ਸੌ ਪੰਜਾਹ ਰੁਪਏ ਦਾ ਲੱਗ ਜਾਏਗਾ ਸੂਟ ਦੇ।
ਉਹ ਪੱਚੀ ਸੌ ਪਚਾਨਵੇਂ ਵਾਲੇ ਦਾ ਲੱਗੂਗਾ ਭਾਈ। ਇਹ ਦੇਖੋ ਵਧੀਆ,
ਕਿੰਨੇ ਦਾ ਭਾਜੀ ਇਹ?
ਇਹ ਤੁਹਾਨੂੰ ਲੱਗੂਗਾ ਭਾਈ ਚੌਦਾਂ ਸੌ ਪੰਜਾਹ ਰੁਪਏ ਦਾ।
ਚੌਦਾਂ ਸੌ ਪੰਜਾਹ ਰੁਪਏ ਦਾ। ਤੇ ਇਸ ਤੋਂ ਘੱਟ ਰੇਟ ਤੇ ਜਿਵੇਂ ਕਿ ਵਿਆਹਾਂ ਸ਼ਾਦੀਆਂ ਦੇ ਲੈਣ ਦੇਣ ਵਾਸਤੇ
ਉਹ ਵੀ ਮਿਲ ਜਾਣਗੇ ਭਾਈ।
ਐਸੇ ਲੈਣੇ ਆ ਤਾਂ ਫਿਰ ਢਾਈ ਸੌ ਰੁਪਏ ਰੇਂਜ ਸ਼ੁਰੂ ਹੋ ਜਾਂਦਾ ਭਾਈ। ਆਹ ਚੀਜ਼ ਦੇਖੋ ਲਓ, ਇਹ ਸੂਟ ਆਏਗਾ ਭਾਜੀ, ਇਹ ਦੁਪੱਟਾ ਆਏਗਾ ਪੂਰਾ ਫੁੱਲ ਸਾਈਜ਼ ਦਾ, ਦੋ ਸੌ ਪੰਜਾਹ ਰੁਪਏ ਦਾ।
ਦੋ ਸੌ ਪੰਜਾਹ ਰੁਪਏ ਦਾ।
ਹਾਂਜੀ ਭਾਜੀ, ਲੈਣ ਦੇਣ ਵਾਸਤੇ ਇਕੱਠਾ ਕੱਪੜਾ,
ਲਓ ਜੀ, ਚੈੱਕ ਕਰੋ, ਇਹੋ ਜਿਹੇ ਇਹੋ ਜਿਹੇ ਸੂਟ ਤੁਹਾਨੂੰ ਮਿਲ ਜਾਣਗੇ ਦੋ ਸੌ ਪੰਜਾਹ ਰੁਪਏ ਦਾ।
ਦੁਪੱਟਾ ਕੰਟਰਾਸਟ ਦਾ ਆਏਗਾ ਦੋ ਸੌ ਪੰਜਾਹ ਰੁਪਏ ਦਾ ਜੀ।
ਇਹ ਸੂਟ ਤੁਹਾਨੂੰ ਮਿਲੇਗਾ ਦੋ ਸੌ ਪੰਜਾਹ ਰੁਪਏ ਦਾ, ਠੀਕ ਆ। ਚਾਹੇ ਆਹ ਰੰਗ ਲਓ, ਚਾਹੇ ਆਹ ਰੰਗ ਲਓ।
ਰੰਗ ਭਾਈ ਚਾਰ ਚਾਰ ਰੰਗ ਮਿਲਣਗੇ ਭਾਜੀ।
ਠੀਕ ਹੈ ਜੀ, ਠੀਕ ਆ।
ਥੋੜਾ ਵਧੀਆ ਜੇ ਲੈਣੇ ਹੋਣ ਪਿਓਰ ਜਾਮ ਦੇ ਵਿੱਚ,
ਅੰਕਲ ਜੀ ਗਾਹ ਭਰੋ।
ਇਹ ਚੀਜ਼ ਹੋ ਜੂਗੀ ਭਾਈ ਸਾਢੇ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਠੀਕ ਆ ਭਾਜੀ।
ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ।
ਆਲ ਓਵਰ ਸੂਟ ਹੈਗਾ ਪੰਜ ਮੀਟਰ ਪੂਰਾ ਪਿਓਰ ਜਾਮ ਦਾ, ਦੁਪੱਟਾ ਆਏਗਾ ਢਾਈ ਮੀਟਰ ਦਾ।
ਠੀਕ ਹੈ, ਠੀਕ ਆ। ਤੇ ਇਹ ਤੁਹਾਨੂੰ ਮਿਲ ਜਾਏਗਾ ਸਾਢੇ ਪੰਜ ਸੌ ਰੁਪਏ ਦਾ ਨਾ। ਜੋ ਵੀ ਭੈਣ ਲੈਣਾ ਚਾਹੁੰਦੇ ਨੇ ਤੁਸੀਂ ਇੱਥੋਂ ਲੈ ਸਕਦੇ ਹੋ ਨਾ, ਦੇ ਸਕਦੇ।
ਚੌੜਾ ਬਾਜ਼ਾਰ ਦੀ ਜੀ ਕਲੈਕਸ਼ਨ ਲੁਧਿਆਣਾ,
ਠੀਕ ਹੈ, ਠੀਕ ਆ। ਤੇ ਲੋਕੇਸ਼ਨ ਜੇ ਲੋਕੇਸ਼ਨ ਕਿੱਥੇ ਜੀ ਆਪਣੀ?
ਚੌੜਾ ਬਾਜ਼ਾਰ ਭਾਜੀ,
ਚੌੜਾ ਬਾਜ਼ਾਰ ਤੇ ਨਜ਼ਦੀਕ Bata showroom।
near Bata showroom, books market near ਤੋਂ।
ਅੱਛਾ ਅੱਛਾ, ਬੁੱਕ ਬੁੱਕ ਮਾਰਕੀਟ ਦੇ ਨਾਲ ਹੀ ਦੁਕਾਨ ਹੈ ਇਹਨਾਂ ਦੀ, ਠੀਕ ਆ। ਉੱਥੋਂ ਤੁਸੀਂ
ਬਾਟਾ ਦੇ ਸਾਹਮਣੇ ਭਾਜੀ।
ਆ ਚੀਜ਼ ਆ ਜੂਗੀ ਭਾਜੀ
ਬਾਟਾ ਸ਼ੋਰੂਮ ਦੇ ਸਾਹਮਣੇ ਇਹਨਾਂ ਦੀ ਸ਼ਾਪ ਹੈ।
ਸਾਢੇ ਚਾਰ ਸੌ ਰੁਪਏ ਰੇਂਜ ਦੇ ਵਿੱਚ ਆਵੇਗਾ ਭਾਜੀ,
ਸਾਢੇ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਆਹ ਸੂਟ ਮੇਰੀ ਭੈਣਾਂ ਵਾਸਤੇ।
ਫਰੈਸ਼ ਪੇਂਟ ਦੇ ਵਿੱਚ ਆਏਗਾ।
ਠੀਕ ਆ। ਇੱਥੋਂ ਤੱਕ
ਹੋਲਸੇਲ ਪੀਸ ਲੈਣੇ ਹੋਣ ਇੱਦਾਂ ਦੇ ਕੋਈ ਪਾਕਿਸਤਾਨੀ ਲੁੱਕ ਦੇ ਵਿੱਚ, ਆ ਲਓ।
ਲੋ ਜੀ, ਪਾਕਿਸਤਾਨੀ ਲੁੱਕ ਦੇ ਵਿੱਚ ਵੀ ਤੁਹਾਨੂੰ ਇਹੋ ਜਿਹੇ ਸੂਟ ਮਿਲ ਜਾਣਗੇ। ਦੇਖੋ,
ਇਹ ਪਿਓਰ ਦੇ ਵਿੱਚ ਆ ਜਾਣਗੇ, ਸੋਲਾਂ ਸੌ ਪੰਜਾਹ ਰੁਪਏ ਦਾ ਸੂਟ ਆਵੇਗਾ ਜੀ।
ਪਾਕਿਸਤਾਨੀ ਸੂਟ ਹੈ।
ਬਾਜੂ ਕਢਾਈ ਆਏਗੀ, ਸਲਵਾਰ ਕਢਾਈ ਆਏਗੀ।
ਲਿਫਾਫੇ ਪਿੱਛੇ ਰੱਖੇ ਜੇ।
ਠੀਕ ਹੈ ਜੀ, ਇਹ ਪਾਕਿਸਤਾਨੀ ਸੂਟ ਹੈ, ਠੀਕ ਹੈ। ਕਿੰਨਾ ਰੇਟ ਸੀ ਇਹਦਾ?
ਸੋਲਾਂ ਸੌ ਪੰਜਾਹ ਰੁਪਏ ਦਾ ਬੁਟੀਕ ਸਟਾਈਲ ਦੇ ਵਿੱਚ।
ਸੋਲਾਂ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ, ਠੀਕ ਆ। ਬਹੁਤ ਵਧੀਆ ਕੁਆਲਿਟੀ ਹੈ, ਠੀਕ ਹੈ ਨਾ। ਤੇ ਬਾਜ਼ਾਰ ਦੇ ਵਿੱਚ ਕੀ ਰੇਟ ਇਹਨਾਂ ਦਾ ਮਿਲਦਾ?
ਬਾਜ਼ਾਰ ਦੇ ਵਿੱਚ ਭਾਈ ਉਹਦਾ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਹੈਗੇ ਨੇ, ਸਾਡੀ ਸ਼ਾਪ ਤੇ ਮਿਲਣਗੇ ਭਾਈ ਸੋਲਾਂ ਸੌ ਪੰਜਾਹ ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋਲਾਂ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ, ਠੀਕ ਹੈ ਜੀ। ਬਾਜ਼ਾਰ ਦੇ ਵਿੱਚ ਇਹੀ ਤੁਹਾਨੂੰ ਦੇਣਗੇ ਪੱਚੀ ਸੌ, ਤਿੰਨ ਹਜ਼ਾਰ ਤੱਕ ਦਾ ਸੇਲ ਕਰਦੇ ਆ ਨਾ। ਤੁਹਾਨੂੰ ਉੱਥੋਂ ਮਿਲ ਜਾਏਗਾ ਬਾਰਾਂ ਸੌ ਕਿੰਨੇ ਦਾ? ਪੰਜਾਹ ਰੁਪਏ ਦਾ ਨਾ, ਸੋਲਾਂ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਤੁਹਾਨੂੰ।
ਸੋਲਾਂ ਸੌ ਪੰਜਾਹ ਰੁਪਏ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਤੇ ਲੋਕੇਸ਼ਨ ਇੱਕ ਵਾਰੀ ਜ਼ਰੂਰ ਦੱਸ ਦਿਓ ਜੀ ਜੇ ਕਿਸੇ ਨੇ ਲੈ।
ਚੌੜਾ ਬਾਜ਼ਾਰ Ludhiana, near Bata showroom, books market ਚੋਂ।
ਠੀਕ ਹੈ ਜੀ, ਠੀਕ ਆ। ਸੋ ਜੀ ਬਾਟਾ ਸ਼ੋਰੂਮ ਹੈ, ਠੀਕ ਆ। ਬਾਟਾ ਸ਼ੋਰੂਮ ਦੇ ਤੁਹਾਨੂੰ ਸਾਹਮਣੇ ਸ਼ਾਪ ਹੈ ਇਹਨਾਂ ਦੀ, ਇੱਥੋਂ ਤੁਹਾਨੂੰ ਮਿਲ ਜਾਣਗੇ ਨਾ ਸੂਟ ਮਿਲ ਜਾਣਗੇ ਸਸਤੇ ਤੋਂ ਸਸਤਾ, ਢਾਈ ਸੌ ਰੁਪਏ ਤੋਂ ਸੂਟ ਸ਼ੁਰੂ ਹੈ। ਇੱਥੇ ਤੱਕ ਤੁਹਾਨੂੰ ਪਾਕਿਸਤਾਨੀ ਸੂਟ ਵੀ ਇਸ ਸ਼ਾਪ ਤੇ ਮਿਲ ਜਾਣਗੇ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਨਾ, ਸੂਟ ਹੀ ਸੂਟ ਤੁਹਾਨੂੰ ਮਿਲ ਜਾਣਗੇ, ਠੀਕ। ਤੇ ਦੇਖ ਸਕਦੇ ਹੋ ਨਾ, ਇਹ ਸਾਹਮਣੇ ਬਾਟਾ ਸ਼ੋਰੂਮ ਹੈ ਤੇ ਚੌੜਾ ਬਾਜ਼ਾਰ ਦੇ ਸਾਹਮਣੇ ਦੀ ਸਾਰੀ ਮਾਰਕੀਟ ਦਾ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਤੇ ਚਾਰ ਸੌ ਪੰਜਾਹ ਰੁਪਏ ਦਾ ਤੁਹਾਨੂੰ ਮਿਲ ਜਾਏਗਾ ਨਾ ਲੌਂਗ ਕੋਟ, ਇਹੋ ਜਿਹਾ ਲੌਂਗ ਕੋਟ ਮਿਲ ਜਾਏਗਾ ਚਾਰ ਸੌ ਪੰਜਾਹ ਰੁਪਏ ਦਾ। ਆਹ ਦੇਖੋ ਜੀ, ਲੌਂਗ ਕੋਟ ਨਾ ਮਿਲ ਜਾਏਗਾ ਲੇਡੀਜ਼ ਭੈਣਾਂ ਵਾਸਤੇ ਨਾ, ਚਾਰ ਸੌ ਪੰਜਾਹ ਰੁਪਏ ਦਾ ਓਨਲੀ। ਚੈੱਕ ਕਰੋ ਜੀ। ਠੀਕ ਹੈ ਜੀ, ਠੀਕ ਹੈ। ਜਿਹੜਾ ਮਰਜ਼ੀ ਲਓ, ਚਾਹੇ ਆਹ ਲਓ, ਚਾਹੇ ਆਹ ਲਓ, ਚਾਹੇ ਆਹ ਲਓ, ਠੀਕ ਆ। ਬਕਾਇਦਾ ਇਹਨਾਂ ਨੇ ਰੇਟ ਲੱਗਿਆ ਹੋਇਆ ਵਾ ਚਾਰ ਸੌ ਪੰਜਾਹ ਰੁਪਏ ਦਾ। ਤੇ ਇਸ ਤੋਂ ਵਧੀਆ ਕੁਆਲਿਟੀ ਦੇ ਵਿੱਚ ਲੈਣਾ ਹੈ ਤਾਂ ਪੰਜ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਤੁਹਾਨੂੰ ਇਹੋ ਜਿਹੀ ਕੋਟੀਆਂ। ਆਹ ਦੇਖੋ ਜੀ, ਜਿਹੜਾ ਮਰਜ਼ੀ ਲਓ ਜੀ, ਪੰਜ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਤੁਹਾਨੂੰ ਇਹ, ਠੀਕ ਆ। ਤੇ ਇਸ ਤੋਂ ਬੈਸਟ ਕੁਆਲਿਟੀ ਦੇ ਵਿੱਚ ਲੈਣਾ, ਉੱਪਰ ਲੈਣਾ ਹਾਈ ਕੁਆਲਿਟੀ ਦੇ ਵਿੱਚ, ਤਾਂ ਤੁਹਾਨੂੰ ਮਿਲ ਜਾਏਗਾ ਛੇ ਸੌ ਪੰਜਾਹ ਰੁਪਏ ਦਾ। ਆਹ ਦੇਖੋ ਸੇਲ ਲੱਗਿਆ ਹੋਇਆ, ਠੀਕ ਆ। ਤੇ ਸੇਲ ਤਾਂ ਵੈਸੇ ਹੀ ਐਨੀ ਟਾਈਮ ਹੀ ਲੱਗਿਆ ਹੁੰਦਾ, ਜ਼ਰੂਰੀ ਨਹੀਂ ਵੀ ਸੰਡੇ ਦੇ ਵਿੱਚ, ਸੰਡੇ ਦੇ ਵਿੱਚ ਰਸ਼ ਵੱਧ ਹੁੰਦਾ। ਤੇ ਅਦਰਵਾਈਜ਼ ਜਿਹੜਾ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਹੈ, ਇੱਥੇ ਤੁਹਾਨੂੰ ਸੇਲ ਹੀ ਸੇਲ ਐਨੀ ਟਾਈਮ ਦੇਖਣ ਨੂੰ ਮਿਲੇਗਾ, ਠੀਕ ਆ। ਸੋ ਚੱਲਦੇ ਹਾਂ ਅੱਗੇ।
ਪੰਦਰਾਂ ਪੰਦਰਾਂ ਸੌ ਨੇ ਸੱਤ ਸੌ ਪੰਜਾਹ ਰੁਪਏ ਲਾਏ, ਵਧੀਆ ਸੂਟ।
ਹੋਰ ਭਾਜੀ ਕੀ ਹਾਲ ਆ?
ਤਾਜੀ ਮਾੜਾ ਪੇਜ ਦਿਓ ਆਪਣਾ ਮੈਨੂੰ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਇਹ ਕਿੰਨੇ ਦਾ ਜੀ?
ਮਾਰਕੀਟ ਵੇਚੀ ਜਾਂਦੇ, ਕੋਈ ਪੈਂਤੀ ਸੌ ਦੇ ਵੇਚ ਰਿਹਾ, ਕੋਈ ਬੱਤੀ ਸੌ ਦੇ ਵੇਚ ਰਿਹਾ, ਆਪਣੇ ਕੋਲ ਸਿਰਫ ਹੈਗਾ ਬਾਈ ਸੌ ਰੁਪਏ।
ਬਾਈ ਸੌ ਰੁਪਏ ਦਾ ਓਨਲੀ, ਬਾਈ ਸੌ ਰੁਪਏ। ਤੇ ਜਿਹੜਾ ਤੁਸੀਂ ਆਹ ਕਹਿੰਦੇ ਸੀਗੇ, ਇਹ ਕਿੰਨੇ ਦਾ ਪਏਗਾ?
ਇਹ ਆਪਾਂ ਨੂੰ ਘੱਟ ਤੋਂ ਘੱਟ ਪੈ ਜੂਗਾ ਇੱਕੀ ਸੌ ਦੇ, ਪੂਰਾ ਸੂਟ ਹੋਏਗਾ ਆਲ ਓਵਰ ਦੇ।
ਇੱਕੀ ਸੌ ਦੇ ਰੇਂਜ ਦੇ ਵਿੱਚ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਵਿਆਹਾਂ ਸ਼ਾਦੀਆਂ ਵਾਸਤੇ, ਵੀਰਾਂ ਵਾਸਤੇ ਜਿਵੇਂ ਕਿ ਸ਼ੇਰਵਾਨੀ ਹੋ ਗਈ ਹੋਰ।
ਹਾਂਜੀ, ਸ਼ੇਰਵਾਨੀ ਅੱਜ ਚੱਲ ਲੱਗੀਆਂ ਹੋਈਆਂ ਵੀਰੇ।
ਠੀਕ ਹੈ ਜੀ, ਠੀਕ ਆ।
ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ, ਆਪਣੇ ਕੋਲ ਦੋ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ ਸ਼ੇਰਵਾਨੀ।
ਦੋ ਹਜ਼ਾਰ ਤੋਂ ਸਟਾਰਟਿੰਗ ਹੈ,
ਦੋ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ। ਜਿਨ੍ਹਾਂ ਨੇ ਵਧੀਆ ਲੈਣੀ ਆ, ਮੇਰੇ ਕੋਲ ਪੰਦਰਾਂ ਵੀਹ ਹਜ਼ਾਰ ਤੱਕ ਪਈ ਹੋਈ ਹੈ। ਜਿਨ੍ਹਾਂ ਨੇ ਰੈਂਟ ਤੇ ਲੈਣੀ ਹੈ, ਰੈਂਟ ਤੇ ਵੀ ਆਪਣੇ ਕੋਲ ਮਿਲ ਜਾਣਗੇ ਸ਼ੇਰਵਾਨੀ।
ਰੈਂਟ ਤੇ ਵੀ ਮਿਲ ਜਾਏਗਾ, ਕਿਰਾਏ ਤੇ ਵੀ ਤੁਹਾਨੂੰ ਜੀ, ਰੈਂਟ ਤੇ ਵੀ ਮਿਲ ਜਾਏਗਾ, ਠੀਕ ਆ, ਵਿਆਹ ਸ਼ਾਦੀਆਂ ਵਾਸਤੇ, ਵੀਰਾਂ ਵਾਸਤੇ ਨਾ। ਤੇ ਵੈਸੇ ਆਹ ਸ਼ੇਰਵਾਨੀ ਕਿੰਨੇ ਦੀ ਹੈ?
ਇਹ ਤਾਂ ਵੀਰੇ ਜੇ ਦੇਖੋ ਰੈਂਟ ਤੇ ਲੈਣੀ ਹੈ, ਰੈਂਟ ਨਾਲ ਹੋਊਗਾ ਵੀਰੇ ਆਪਣੇ ਕੋਲ ਜਿੱਦਾਂ ਪੱਚੀ ਸੌ ਵੀ ਰੇਂਜ ਹੁੰਦਾ, ਕੋਈ ਤਿੰਨ ਹਜ਼ਾਰ ਰੇਂਜ ਹੁੰਦਾ, ਔਰ ਚੀਜ਼ ਦੇ ਉੱਤੇ ਡਿਪੈਂਡ ਹੈ। ਜਿੱਦਾਂ ਹੈਵੀ ਲੈਣੀ ਆ, ਪੂਰਾ ਸੂਟ ਲੈਣਾ, ਉਸ ਹਿਸਾਬ ਨਾਲ ਹੋਊਗਾ ਰੈਂਟ ਵੀ ਇਹਨਾਂ ਦਾ।
ਅੱਛਾ ਅੱਛਾ,
ਜਿਹੜਾ ਆਪਣੇ ਕੋਲ ਪੱਚੀ ਸੌ ਰੁਪਏ ਤੋਂ ਸਟਾਰਟਿੰਗ ਹੈ ਰੈਂਟ ਦਾ।
ਠੀਕ ਹੈ ਠੀਕ ਹੈ। ਵੈਸੇ ਕਿੰਨਾ ਇਹਦਾ ਰੇਟ ਆ?
ਇਹ ਤਾਂ ਜੀ ਉਹਦਾ ਇਹ ਆਲ ਓਵਰ ਦਾ ਪੂਰਾ ਸੂਟ ਪੈ ਜਾਊਗਾ ਆਪਣੇ ਨੂੰ, ਪੂਰਾ ਸੂਟ ਆਲ ਓਵਰ ਦੇ ਵਿੱਚ ਪਊਗਾ ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦੀ ਰੇਂਜ ਦੇ ਵਿੱਚ ਬੈਸਟ ਕੁਆਲਿਟੀ, ਬੈਸਟ ਕੁਆਲਿਟੀ ਦੇ ਵਿੱਚ ਤੁਹਾਨੂੰ ਨਾ ਉਰੋਂ ਮਿਲ ਜਾਏਗਾ, ਠੀਕ ਆ। ਦੇਖ ਸਕਦੇ ਹੋ ਨਾ ਸਾਰਾ। ਤੇ ਸਿੱਧੂ ਮੂਸੇਵਾਲਾ ਦਾ ਕੋਟ ਕਿੰਨਾ ਦਾ ਇਹ?
ਇਹ ਵਾਲਾ ਵੀਰੇ ਸੋਲਾਂ ਸੌ ਰੁਪਏ ਦਾ ਪੂਰਾ ਸੂਟ ਦਵਾਂਗੇ, ਸੋਲਾਂ ਸੌ ਰੁਪਏ।
ਹਾਂਜੀ ਹਾਂਜੀ, ਸੋਲਾਂ ਸੌ ਰੁਪਏ ਦੇ ਵਿੱਚ। ਠੀਕ ਹੈ ਠੀਕ ਆ। ਤੇ ਇਹਦਾ ਕਿੰਨਾ ਪ੍ਰਾਈਸ ਹੈ?
ਇਹ ਪੰਜ ਸੌ ਰੁਪਏ ਦੀ ਬਾਸਕਟ
ਪੰਜ ਸੌ ਰੁਪਏ ਦੀ ਤੁਹਾਨੂੰ ਮਿਲ ਜਾਏਗਾ ਬਾਸਕਟ, ਠੀਕ ਆ ਜੀ। ਤੇ ਬਹੁਤ ਵਧੀਆ ਬਾਸਕਟ ਹੈ, ਠੀਕ ਆ, ਦੇਖ ਸਕਦੇ ਹੋ ਨਾ, ਪੰਜ ਸੌ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਠੀਕ ਹੈ ਜੀ, ਠੀਕ ਆ।
ਫਿਰ ਮਿਲ ਜਾਣਗੇ।
ਬਲੇਜ਼ਰ ਦਿਖਾ ਦਿਓ ਤਾਂ।
ਬਲੇਜ਼ਰ ਵੀ ਹੈਗੇ, ਆ ਜਾਓ।
ਤੇ ਜੀ ਤੁਹਾਨੂੰ ਬਲੇਜ਼ਰ ਵੀ ਮਿਲ ਜਾਏਗਾ, ਸੂਟ ਵੀ ਮਿਲ ਜਾਏਗਾ, ਠੀਕ ਹੈ ਜੀ। ਦੇਖ ਸਕਦੇ ਹੋ ਨਾ, ਪੂਰਾ ਸਟਾਕ ਹੈ ਨਾ, ਭੈਣਾਂ ਵਾਸਤੇ ਵੀ ਮਿਲ ਜਾਏਗਾ, ਵੀਰਾਂ ਵਾਸਤੇ ਵੀ ਮਿਲ ਜਾਏਗਾ। ਤੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਰੇਟ ਦੱਸਾਂਗੇ। ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਦੀ ਸਾਰੀ ਮਾਰਕੀਟ ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ, ਤੇ ਬਹੁਤ ਹੀ ਸਸਤੇ ਰੇਟਾਂ ਤੇ, ਬਹੁਤ ਹੀ ਜਾਇਜ਼ ਰੇਟਾਂ ਤੇ ਤੁਹਾਨੂੰ ਇਸ ਸ਼ਾਪ ਤੇ ਮਿਲ ਜਾਏਗਾ, ਠੀਕ ਆ। ਲੈਣਾ ਨਾ ਲੈਣਾ ਤੁਹਾਡੀ ਆਪਣੀ ਮਰਜ਼ੀ ਆ, ਪਰ ਬੈਸਟ ਕੁਆਲਿਟੀ ਬੈਸਟ ਦੁਕਾਨ ਤੇ ਤੁਹਾਨੂੰ ਇਸ ਟਾਈਮ ਲੈ ਕੇ ਆਏ ਆ ਤੇ ਦਿਖਾਉਂਦੇ ਆ ਤੁਹਾਨੂੰ ਬਲੇਜ਼ਰ, ਕੋਟ ਜੋ ਵੀ ਹੈ ਤੁਹਾਨੂੰ ਇਸ ਵੀਡੀਓ 'ਤੇ ਦਿਖਾਉਂਦੇ ਆ। ਸੋ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਬਲੇਜ਼ਰ ਹਨਾ ਵਿਆਹਾਂ ਸ਼ਾਦੀਆਂ ਵਾਸਤੇ ਨਾ ਬੈਸਟ ਕੁਆਲਿਟੀ ਦੇ ਵਿੱਚ ਤੁਹਾਨੂੰ ਮਿਲ ਜਾਏਗਾ।
ਆਏਗਾ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ ਵੀਰੇ।
ਸਭ ਤੋਂ ਘੱਟ ਰੇਟ ਤੋਂ ਕਿੰਨੇ ਤੋਂ ਸ਼ੁਰੂ ਹੈ ਜੀ? ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ, ਬੈਸਟ ਕੁਆਲਿਟੀ ਦੇ ਵਿੱਚ ਹੈ।
ਕਲਰ ਵੀ ਵਿੱਚ ਆਪਣੇ ਕੋਲ ਅੱਠ ਤੋਂ ਦਸ ਕਲਰ ਹੋਣਗੇ ਇਹਦੇ ਵਿੱਚ।
ਠੀਕ ਹੈ ਜੀ, ਠੀਕ ਆ।
ਹਾਂਜੀ, ਸਾਈਜ਼ ਵੀ ਆਪਣੇ ਕੋਲ ਚੌਂਤੀ ਤੋਂ ਲੈ ਕੇ ਚੁਤਾਲੀ ਸਾਈਜ਼ ਤੱਕ ਮਿਲ ਜੂਗਾ ਆਪਣੇ ਕੋਲ, ਸਿਰਫ ਹਜ਼ਾਰ ਰੁਪਏ ਦੀ ਰੇਂਜ।
ਚੌਂਤੀ ਸਾਈਜ਼ ਤੋਂ ਲੈ ਕੇ ਚੁਤਾਲੀ ਸਾਈਜ਼ ਤੱਕ ਮਿਲ ਜਾਏਗਾ ਸਿਰਫ ਹਜ਼ਾਰ ਰੁਪਏ ਦੇ ਵਿੱਚ, ਤੇ ਬੈਸਟ ਕੁਆਲਿਟੀ ਹੈ। ਦੇਖੋ ਜੀ, ਕੱਪੜਾ ਬਹੁਤ ਵਧੀਆ ਤੇ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ, ਠੀਕ ਆ। ਇੱਕ ਹਜ਼ਾਰ ਦੀ ਰੇਂਜ ਦੇ ਵਿੱਚ ਚੈੱਕ ਦੇ ਵਿੱਚ ਮਿਲ ਜਾਏਗਾ।
ਇੱਕ ਆ ਚੈੱਕ ਹੈਗਾ,
ਕੀ ਰੇਟ ਹੈ ਇਹਨਾਂ ਦਾ?
ਸਿਰਫ ਗਿਆਰਾਂ ਸੌ।
ਗਿਆਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ ਤੁਹਾਨੂੰ ਚੈੱਕ ਦੇ ਵਿੱਚ, ਠੀਕ ਆ। ਜਿਹੜੇ ਵੀਰ ਚੈੱਕ ਦੇ ਵਿੱਚ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਮਿਲ ਜਾਏਗਾ ਗਿਆਰਾਂ ਸੌ ਰੁਪਏ ਦਾ।
ਇੱਕ ਇਹਦੇ ਚ ਟਵੀਟ ਦੇ ਵਿੱਚ
ਠੀਕ ਹੈ ਜੀ, ਠੀਕ ਆ।
ਜਿੱਦਾਂ ਇਹ ਲੋਕੀ ਵੇਚਦੇ ਵੀ ਨੇ ਅਠਾਰਾਂ ਸੌ, ਦੋ ਹਜ਼ਾਰ, ਪੱਚੀ ਸੌ, ਸਿਰਫ ਆਪਣੇ ਕੋਲ ਹੋਏਗਾ ਪੰਦਰਾਂ ਸੌ ਰੁਪਏ ਦਾ।
ਪੰਦਰਾਂ ਸੌ ਰੁਪਏ ਦੇ ਵਿੱਚ।
ਪੰਦਰਾਂ ਸੌ ਰੁਪਏ ਫੁੱਲ ਹੈਵੀ ਦੇ ਵਿੱਚ ਹੋਏਗਾ, ਸਟੱਫ ਵੀ ਟਵੀਟ ਦੇ ਵਿੱਚ ਹੋਏਗਾ।
ਠੀਕ ਹੈ ਜੀ, ਠੀਕ ਆ। ਪੂਰਾ ਹੈਵੀ ਦੇ ਵਿੱਚ ਹੈ, ਦੇਖੋ ਜੀ, ਪੰਦਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ।
ਹਾਂਜੀ, ਇਹਦੇ ਵਿੱਚ ਆਪਣੇ ਕੋਲ ਸਾਈਜ਼ ਜਿਹੜੇ ਹੋਣਗੇ ਛੱਤੀ ਤੋਂ ਲੈ ਕੇ ਛਿਆਲੀ ਅੜਤਾਲੀ ਸਾਈਜ਼ ਤੱਕ ਸਾਈਜ਼ ਮਿਲ ਜਾਣਗੇ।
ਠੀਕ ਹੈ ਜੀ, ਠੀਕ ਆ, ਠੀਕ ਆ।
ਬਾਕੀ ਆਪਣੇ ਕੋਲ ਕੋਟ ਪੈਂਟ ਆ ਜਾਣਗੇ, ਪੰਦਰਾਂ ਸੌ ਰੁਪਏ ਤੋਂ ਸਟਾਰਟਿੰਗ ਹੈ ਕੋਟ ਪੈਂਟ ਆਪਣੇ।
ਪੰਦਰਾਂ ਸੌ ਤੋਂ ਸਟਾਰਟਿੰਗ ਹੈ। ਤੇ ਜੀ ਕੰਟੈਕਟ ਨੰਬਰ ਜੇ ਕਿਸੇ ਨੇ ਕੋਈ ਫੋਨ ਕਰਨਾ ਹੋਇਆ?
ਹਾਂਜੀ, eight three six zero three two three six four eight.
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਤੁਹਾਨੂੰ ਸਾਰਾ ਮਿਲ ਜਾਏਗਾ, ਠੀਕ ਆ। ਵਿਆਹਾਂ ਸ਼ਾਦੀਆਂ ਵਾਸਤੇ ਕੋਟ ਪੈਂਟ ਹੈ ਨਾ ਤੇ ਬਲੇਜ਼ਰ ਵੀ ਮਿਲ ਜਾਏਗਾ। ਇੱਥੋਂ ਤੱਕ ਤੁਹਾਨੂੰ ਇਹੋ ਜਿਹੇ ਇਹੋ ਜਿਹੇ ਕੋਟ ਫੋਰ ਪੋਕਟ ਵਾਲੇ, ਠੀਕ ਆ, ਤੇ ਦੇਖ ਸਕਦੇ ਹੋ ਨਾ, ਇਹ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਏਗਾ, ਠੀਕ ਆ। ਕੱਲੇ ਕੱਲੇ ਰੰਗ ਦੇ ਵਿੱਚ ਤੁਹਾਨੂੰ ਬਲੇਜ਼ਰ ਮਿਲ ਜਾਏਗਾ, ਠੀਕ ਆ। ਹਜ਼ਾਰ ਰੁਪਏ ਤੋਂ ਸ਼ੁਰੂ ਹੈ ਤੇ ਤੁਹਾਨੂੰ ਸਾਰਾ ਇੱਥੇ ਮਿਲ ਜਾਏਗਾ ਕੋਟ ਪੈਂਟ, ਜੋ ਵੀ ਲੈਣਾ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਵਿਜ਼ਿਟ ਕਰੋ ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ। ਤੇ ਵੀਰੇ ਲੋਕੇਸ਼ਨ ਕਿੱਥੇ ਇੱਕ ਵਾਰੀ ਦੱਸ ਦਿਓ।
ਲੋਕੇਸ਼ਨ ਆਪਣੀ ਵੀ ਹੈਗੀ ਹੈ ਮੇਨ ਗਿਰਜਾ ਘਰ ਚੌਂਕ, ਬਿਲਕੁਲ ਉਹਦੇ ਨੀਚੇ ਆਏਗੀ ਆਪਣੇ ਐਨ ਆਰ ਗਾਰਮੈਂਟ ਸ਼ੋਪ, ਬਿਲਕੁਲ ਬਾਟਾ ਸ਼ੋਰੂਮ ਨਾਲ।
ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂਜੀ ਸਿੱਧਾ ਆ ਕੇ ਅਕਾਲ ਮਾਰਕੀਟ ਆ ਜਾਏਗੀ, ਉਸ ਤੋਂ ਅੱਗੇ ਆ ਜਾਏਗਾ ਗਿਰਜਾ ਘਰ ਚੌਂਕ, ਉਸ ਤੋਂ ਥੋੜਾ ਜਿਹਾ ਪਹਿਲਾਂ ਹੀ ਨਾਲ ਹੀ ਉਹਦੀ ਬਿਲਕੁਲ ਹੈਗੀ ਆਪਣੀ ਐਨ ਆਰ ਗਾਰਮੈਂਟ ਸ਼ੋਪ ਦੇ ਨਾਲ, ਬਾਟਾ ਸ਼ੋਰੂਮ ਨਾਲ।
ਘੰਟਾ ਘਰ ਤੋਂ ਸਿੱਧਾ ਆਣ ਕੇ ਜਿਹੜਾ ਠੀਕ ਹੈ, ਠੀਕ ਠੀਕ ਹੈ ਵੀਰੇ, ਓਕੇ ਵੀਰੇ। ਸੋ ਜੀ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫਿਰ ਤੋਂ ਇੱਕ ਨਏ ਬਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ। ਸੋ ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਇਹ ਵੀਡੀਓ ਵਧੀਆ ਲੱਗਿਆ ਹੋਵੇਗਾ, ਤੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।